ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਫਰੈਂਡਸ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਮੈਂ ਵੀ ਠੀਕ ਹਾਂ ਫਰੈਂਡਸ, ਤੇ ਸਵਾਗਤ ਆ ਤੁਹਾਡਾ ਮੇਰੇ ਅੱਜ ਦੇ ਬਲੌਗ ਦੇ ਵਿੱਚ। ਅੱਜ ਦਾ ਬਲੌਗ ਮੇਰਾ ਹੈਗਾ ਏ ਕਪੂਰੀ ਮਾਈ ਦਾ, ਤੇ ਅੱਜ ਆਪਾਂ ਕਪੂਰੀ ਮਾਈ ਦਾ ਥੰਮ ਬਣਾ ਰਹੇ ਹਾਂ ਫਰੈਂਡਸ। ਅੱਜ ਹੈਗਾ ਵੀਰਵਾਰ ਤੇ ਇਹ ਤਾਜ਼ਾ ਥੰਬ ਦਾ ਮੱਥਾ ਘਰੇ ਹੀ ਅਸੀਂ ਟੇਕਦੇ ਹੁੰਦੇ ਹਾਂ ਮਾਤਾ ਕਪੂਰੀ ਦਾ। ਤੇ ਕਿਹਨਾਂ ਕਿਹਨਾਂ ਦੇ ਮਾਤਾ ਕਪੂਰੀ ਦਾ ਥੰਮ ਪੱਕਦਾ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਸ਼ਾਮ ਦੇ 6 ਵੱਜ ਚੁੱਕੇ ਨੇ ਫਰੈਂਡਸ, ਤੇ ਆਪਾਂ ਬਣਾ ਕੇ ਤੇ ਮਾਤਾ ਦਾ ਪ੍ਰਸ਼ਾਦ ਬਣਾਵਾਂਗੇ ਗੁਲਗੁਲਿਆਂ ਦਾ। ਤੇ ਦੇਖੋ ਸੂਰਜ ਦਿਖਾਵਾਂ ਤੁਹਾਨੂੰ, ਸ਼ਾਮ ਹੋ ਰਹੀ ਆ, ਸ਼ਾਮ ਦਾ ਸੂਰਜ ਦੇਖੋ, ਸੂਰਜ ਢਲਣ ਵਾਲਾ ਹੀ ਆ, ਬਸ ਅੱਧੇ ਘੰਟੇ ਤੱਕ ਸੂਰਜ ਢਲ ਜੂਗਾ। ਤੇ ਚਲੋ ਚੱਲਦੇ ਹਾਂ ਰਸੋਈ ਦੇ ਵਿੱਚ ਤੇ ਬਣਾਉਂਦੇ ਹਾਂ ਆਪਾਂ ਮਾਤਾ ਦਾ ਭੋਗ। ਸਾਡੇ ਗੁਲਗੁਲਿਆਂ ਦਾ ਹੀ ਭੋਗ ਲੱਗਦਾ ਏ ਮਾਤਾ ਨੂੰ, ਮਾਤਾ ਨੂੰ ਪਸੰਦ ਨੇ ਗੁਲਗੁਲੇ। ਬਾਕੀ ਬੱਚੇ ਬਾਹਰ ਖੇਡਦੇ ਨੇ ਸ਼ਾਮ ਨੂੰ। ਹੁਣ ਹਾਲੇ ਆਪਾਂ ਨੇ ਦਾਲ ਰੋਟੀ ਕੁਛ ਵੀ ਨਹੀਂ, ਅੱਜ ਵੀ ਆਪਾਂ ਨੇ ਕਚੌਰੀਆਂ ਬਣਾਉਣੀਆਂ ਨੇ ਫਰੈਂਡਸ। ਦੇਖੋ ਮਾਤਾ ਦਾ ਪੂਰ ਮੈਂ ਪਾਇਆ ਹੋਇਆ ਸੀਗਾ ਪਹਿਲਾਂ ਹੀ, ਤੇ ਮੇਰਾ ਤਿਆਰ ਵੀ ਹੋ ਗਿਆ ਹੈ ਗੁਲਗੁਲੇ ਮਾਤਾ ਦੇ। ਪਹਿਲਾਂ ਆਪਾਂ ਨੇ ਸ਼ੀਤਲਾ ਮਾਈ ਦਾ ਟੇਕਿਆ ਸੀਗਾ ਤੇ ਅੱਜ ਆਪਾਂ ਕਪੂਰੀ ਮਾਈ ਦਾ ਟੇਕਾਂਗੇ। ਸ਼ੀਤਲਾ ਮਾਈ ਦਾ ਆਪਾਂ ਨੇ ਬਸੜਾ ਟੇਕਿਆ ਸੀਗਾ, ਉਹ ਮਤਲਬ ਆਪਾਂ ਸੋਮਵਾਰ ਨੂੰ ਬਣਾਇਆ ਸੀ ਤੇ ਮੰਗਲਵਾਰ ਨੂੰ ਟੇਕ ਕੇ ਆਏ ਸੀ। ਅੱਜ ਵੀਰਵਾਰ ਆਏ, ਆਪਾਂ ਨੇ ਹੁਣ ਵੀਰਵਾਰ ਨੂੰ ਬਣਾ ਕੇ ਤੇ ਹੁਣ ਆਪਾਂ ਨੇ ਘਰੇ ਹੀ ਮੱਥਾ ਟੇਕ ਲੈਣਾ ਚੁੱਲ੍ਹੇ ਤੇ, ਦਿਨ ਖੜੇ ਖੜੇ ਸੂਰਜ ਛਿਪਣ ਤੇ ਪਹਿਲਾਂ ਪਹਿਲਾਂ ਆਪਾਂ ਨੇ ਟੇਕ ਲੈਣਾ ਮਾਤਾ ਦਾ। ਤੇ ਆ ਮੈਂ ਡੋ ਤਿਆਰ ਕਰਿਆ ਹੋਇਆ ਸੀਗਾ, ਸਪੂਨ ਦੇ ਨਾਲ ਪਾਉਂਗੀ ਮੈਂ, ਫਿਰ ਜ਼ਿਆਦਾ ਵੱਡਾ ਬਣਦਾ ਏ, ਅਗਰ ਉੱਦਾਂ ਪਾਉਂਦੇ ਆ ਤਾਂ ਜ਼ਿਆਦਾ ਬੜਾ ਬਣਦਾ ਏ।
ਵੀ ਭਿਓ ਲਿਆ ਸੀਗਾ, ਮਾਈ ਦਾ ਅਨਾਜ ਹੁੰਦਾ, ਇਹਨੂੰ ਬਰੂੜ ਕਹਿੰਦੇ ਆ। ਤੇ ਆਪਾਂ ਕੌਲਿਆਂ ਦੇ ਉੱਪਰ ਪਾਣੀ ਛਿੜਕਾਂਗੇ, ਛਿੱਟਾ ਦੇਵਾਂਗੇ ਮਾਤਾ ਰਾਣੀ ਦੇ ਨਾਮ ਪਰ। ਇਸ ਤਰ੍ਹਾਂ ਮਾਤਾ ਦਾ ਪਹਿਰਾ ਘਰ ਪਰਿਵਾਰ ਤੇ ਬੱਚਿਆਂ ਤੇ ਬਣਿਆ ਰਹਿੰਦਾ ਹੈ। ਕਿਹਨਾਂ ਕਿਹਨਾਂ ਦੇ ਮਾਤਾ ਕਪੂਰੀ ਦਾ ਥੰਮ ਬਣਦਾ ਆ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਬਾਕੀ ਸਪੋਰਟ ਜ਼ਰੂਰ ਕਰਿਆ ਕਰੋ friends, subscribe, like, comment, share ਜ਼ਰੂਰ ਕਰਿਆ ਕਰੋ ਤੇ ਆਹ Vlog ਨੂੰ ਜ਼ਰੂਰ ਸ਼ੇਅਰ ਕਰਿਓ ਪਲੀਜ਼। ਬਾਕੀ ਤੁਸੀਂ ਬਣੇ ਰਹੋ Vlog ਦੇ ਵਿੱਚ। ਫਰੈਂਡਸ, ਭੋਗ ਬਣਾ ਲਿਆ ਆਪਾਂ ਮਾਈ ਦਾ ਤੇ ਹੁਣ ਆਪਾਂ ਨੇ ਬਸ ਮੱਥਾ ਟੇਕਣਾ ਏ। ਤੇ ਸ਼ਾਮ ਦੇ ਵੱਜ ਗਏ ਨੇ 6:30, ਅੱਜ ਵੀਰਵਾਰ, ਅੱਜ ਪੀਰਾਂ ਦੇ ਵੀ ਚਿਰਾਗ ਲਗਾਉਣੇ ਨੇ। ਆਹ ਦੇਖੋ ਸ਼ਬਦ ਵਿਦ ਫਰੈਂਡ ਖੇਡਦੇ ਨੇ, ਹਾਲੇ ਤੱਕ ਇਹਨਾਂ ਦਾ ਖੇਡਣਾ ਖਿਡਾਉਣਾ ਨਹੀਂ ਮੁੱਕਿਆ। ਆ ਜਾਓ ਬੇਟਾ ਬਾਹਰ ਆ ਜਾਓ। ਸ਼ਾਮ ਹੋ ਗਈ ਆ, 6 ਵਜੇ ਬਣਾਉਣਾ ਸਟਾਰਟ ਕਰਿਆ ਸੀਗਾ, ਸ਼ੁਰੂ ਕਰਿਆ ਸੀਗਾ ਭੋਗ। ਤੇ ਦੇਖੋ ਫਰੈਂਡਸ, ਪਹਿਲਾਂ ਸਨ ਹੈਗਾ ਸੀਗਾ ਤੇ ਹੁਣ ਬਿਲਕੁਲ ਵੀ ਨਹੀਂ ਹੈਗਾ। ਦੇਖੋ ਹਲਕੀ ਜਿਹੀ ਲਾਈਟ ਪੈ ਰਹੀ ਆ। ਉਹ ਦੇਖੋ ਸਨ ਜਾ ਰਿਹਾ, ਸੂਰਜ ਡੁੱਬਦਾ ਸੂਰਜ, ਸਨਸ਼ਾਈਨ ਥੋੜਾ ਜਿਹਾ ਹੀ ਆ, ਥੋੜਾ ਜਿਹਾ ਹੀ ਆ। ਸ਼ਾਮ ਹੋ ਗਈ, ਬਾਬਾ ਵੀ ਲੱਗ ਗਿਆ, ਰਹਿਰਾਸ ਹੋ ਗਈ। ਸ਼ਬਦ ਕਿੱਥੇ ਜਾ ਰਹੇ ਆ? ਸੀਰਤ, ਹੁਣ ਮੱਥਾ ਟੇਕਣਾ ਪੁੱਤ ਆਪਾਂ ਨੇ। ਤੇ ਅੱਗ ਚੁੱਲ੍ਹੇ ਤੇ ਅੱਗ ਹੋ ਰਹੀ ਆ ਫਰੈਂਡਸ ਆਪਣੀ, ਚੁੱਲ੍ਹੇ ਪਰ ਮੱਥਾ ਟੇਕਦਾ ਹੈ ਸਾਡੇ ਮਾਈ ਦਾ। ਸੰਝ ਹੋ ਗਈ, ਪਹਿਲਾਂ ਦੇਖੋ 6 ਵਜੇ ਸੂਰਜ ਖੜਾ ਸੀਗਾ ਤੇ ਹੁਣ ਸੂਰਜ ਵੀ ਢਲ ਗਿਆ ਏ, ਉਹ ਚਲਿਆ ਗਿਆ ਵਿੱਚ ਨੂੰ। ਓ ਸ਼ਬਦਾ। ਫਰੈਂਡਸ, ਮੱਥਾ ਟੇਕ ਲਿਆ ਆਪਾਂ ਨੇ ਚੁੱਲ੍ਹੇ ਪਰ, ਬੱਚਿਆਂ ਦਾ ਟਕਾਤਾ।
ਪਹਿਲਾਂ ਤਾਂ ਬਾਹਰ ਟੇਕਦੇ ਹੁੰਦੇ ਸੀ ਨਾ।
ਤੇ ਹੋਗਾ, ਚਲੋ ਮੱਥਾ ਟੇਕ। ਬਸ ਬਸ, ਇੰਨਾ ਨਹੀਂ, ਇੱਥੇ ਕਿੱਲਾ ਨਹੀਂ ਮਾਰ। ਆ ਜਾ ਸ਼ਬਦ, ਆ ਜਾ, ਬਸ ਬਸ, ਚਲ ਆ ਜਾ ਫਿਰ, ਮੂਹਰੇ ਮੂਹਰੇ ਚੱਲ, ਬਾਹਰ ਨਾ ਨਿਕਲ।
ਗਿੱਲਾ ਨਹੀਂ ਮਾਰਨਾ। Shooting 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 shooting.
ਆਏ।
ਇਹ ਤਾਂ ਰੱਖ ਦੋ।
ਕਰ ਲਿਆ ਪੁੱਤ।
ਇਹ ਤਾਂ ਰੱਖ ਦੋ। ਇਹ ਤਾਂ ਰੱਖ ਦੋ।
ਰੱਖ।
ਮੈਂ ਹਲੇ ਉੱਥੇ ਵੀ ਟੇਕਣਾ, ਉੱਥੇ ਵੀ ਟੇਕਣਾ।
ਹੈਂ? ਖਵਾਜੇ ਤੇ, ਖਵਾਜੇ ਪਰ ਟੇਕ ਲਾਂਗੇ ਥੋੜਾ।
ਉੱਥੇ ਕਿਹੜੀਆਂ ਖਵਾ ਜੇ
ਆ ਜਾਓ। ਉਰੇ ਉਰੇ ਟੇਕਦੇ ਆ ਸ਼ਬਦ।
ਹੁੰਦਾ ਏ।
ਇਹ ਤੇ ਪਹਿਲਾਂ ਖਵਾਜਾ ਜੀ ਆ, ਜੈ ਖਵਾਜਾ।
ਖਵਾਜਾ ਜੀ ਬੋਲੋ।
ਇਹ ਅਖੰਡ ਪਾਠ ਸਾਹਿਬ ਦੀ ਧੂਫ ਹੈ,
ਨਹੀਂ ਨਾ, ਔਰ ਇੱਕ ਮੁੜੇ ਜਾਂਦਾ।
ਠੀਕ ਹੈ।
ਉੱਥੇ ਜਾ ਕੇ ਬਹਿ ਜਾ, ਤੇਰਾ ਗਲ ਘੁੱਟ ਦੇਣਾ। ਉੱਥੇ ਜਾ ਕੇ ਬਹਿ ਜਾ। ਸਾਰੇ ਘਰ ਵਿੱਚ ਉਹ ਕਰਨੀ ਆ।
ਬਾਬਾ ਜੀ ਨੂੰ ਦਿਖਾ। ਫਰੈਂਡਸ, ਮੱਥਾ ਟੇਕ ਲਿਆ ਆਪਾਂ ਨੇ, ਰਾਤ ਹੋ ਗਈ ਆ ਤੇ ਆਪਾਂ ਹੁਣ ਅਖੰਡ ਪਾਠ ਸਾਹਿਬ ਦੀ ਧੂਫ ਸਾਰੇ ਘਰ ਵਿੱਚ ਫੇਰ ਰਹੇ ਹਾਂ। ਤੇ ਬਾਕੀ ਤੁਹਾਨੂੰ ਮੇਰਾ ਅੱਜ ਦਾ ਬਲੌਗ ਮਾਤਾ ਕਪੂਰੀ ਦਾ ਜੋ ਆਪਾਂ ਥੰਮ ਬਣਾਇਆ ਗੁਲਗੁਲਿਆਂ ਦਾ, ਕਿਵੇਂ ਲੱਗਿਆ ਮੱਥਾ ਤੇ ਬਲੌਗ ਕਿਵੇਂ ਦਾ ਲੱਗਿਆ ਤਾਂ ਪਲੀਜ਼ ਜ਼ਰੂਰ ਦੱਸਿਓ। ਤੇ ਬਾਕੀ ਤੁਸੀਂ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਆਪਣੀ ਸਿਹਤ ਦਾ ਰੱਖਿਓ ਖਿਆਲ। ਮਿਲਾਂਗੇ ਫਿਰ ਕਿਸੇ ਹੋਰ ਬਲੌਗ ਦੇ ਵਿੱਚ।